ਕਿ ਤੁਸੀਂ ਕੁਛ ਇੱਦਾਂ ਦਾ ਸਾਰਥਕ ਔਰ ਵਧੀਆ ਲੈ ਕੇ ਆਓ ਕਿ ਜਿਨ੍ਹਾਂ ਦੀ ਆਸਥਾ ਹੈ ਉਹ ਹੋਰ ਦੁੱਗਣੀ ਹੋਵੇ ਔਰ ਵਿਸ਼ਵਾਸ ਬਣੇ। ਔਰ ਬਹੁਤ ਸੋਹਣਾ ਟ੍ਰੇਲਰ ਹੈ, ਬਹੁਤ ਪਿਆਰਾ ਟ੍ਰੇਲਰ ਹੈ ਔਰ ਇਹਦੇ ਚੋਂ ਜੋ ਹੈ ਉਹ ਆਸਥਾ ਝਲਕਦੀ ਹੈ। ਇਹ ਵਿਸ਼ਵਾਸ ਬਣਿਆ ਰਵੇ ਸਾਰਿਆਂ ਦਾ। ਔਰ ਮੈਂ ਵੀ ਇਸ ਫਿਲਮ ਦਾ ਛੋਟਾ ਜਿਹਾ ਪਾਰਟ ਹੈਗਾ, ਇੱਕ ਗਾਣਾ ਮੈਂ ਵੀ ਗਾਇਆ ਤੇ ਮੈਂ ਉਮੀਦ ਕਰਦਾ ਸੀ ਮੇਰੇ ਤੋਂ ਭਜਨ ਗਵਾਉਣਗੇ, ਪਰ ਇਸ ਵਾਰ ਗਾਣਾ ਹੀ ਗਵਾਇਆ। ਤੇ ਇਹਦਾ ਪਾਰਟ 2 ਬਣੇਗਾ ਤਾਂ ਉਹਦਾ ਟਾਈਟਲ Song ਫਿਰ ਮੈਂ ਗਾਊਂਗਾ। ਤੇ ਔਰ ਜਿਸ ਦਿਨ ਇਹ ਫਿਲਮ ਰਿਲੀਜ਼ ਹੈ, ਉਸ ਦਿਨ ਮਾਤਾ ਵੈਸ਼ਨੋ ਦੇਵੀ, ਮਾਤਾ ਰਾਣੀ ਦੇ ਚਰਨਾਂ 'ਚ ਮੇਰੀ ਹਾਜ਼ਰੀ ਹੈ ਸਵੇਰ ਦੀ ਆਰਤੀ ਦੇ ਵਿੱਚ ਉਸੇ ਦਿਨ। ਤੇ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਮੈਂ ਇਸ ਟੀਮ ਦਾ ਮੈਂਬਰ ਵੀ ਹਾਂ ਔਰ ਪਾਰਟ ਹਾਂ ਔਰ ਫਿਲਮ ਦਾ ਪਾਰਟ ਹਾਂ, ਔਰ ਉਸੇ ਦਿਨ ਮਾਤਾ ਰਾਣੀ ਕੋਲ ਮੈਂ ਅਰਦਾਸ ਜਾ ਕੇ ਕਰੂੰਗਾ ਫਿਲਮ ਦੀ ਚੜ੍ਹਦੀ ਕਲਾ ਵਾਸਤੇ ਔਰ ਸਾਰਿਆਂ ਦੀ ਸਿਹਤਯਾਬੀ ਤੰਦਰੁਸਤੀ ਵਾਸਤੇ। ਜੈ ਮਾਤਾ ਦੀ।